ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਮੈਂ ਇਸ ਟਾਈਮ ਫਿਰਦਾ ਅੱਡੇ ਤੇ। ਇਹ ਸਾਡੇ ਅੱਡੇ ਦੇ ਦੋ ਖੂਬਸੂਰਤ ਨੌਜਵਾਨ। ਕੀ ਹਾਲ ਆ ਮੁੰਡਿਓ?
ਠੀਕ ਹੈ ਜੀ, ਠੀਕ ਹੈ।
ਹੋਰ ਚਾਚਾ?
ਵਧੀਆ ਤਾਂ ਵਧੀਆ, ਤੂੰ ਦੱਸ।
ਕੀ ਕਰਦੇ ਫਿਰਦੇ ਹੋ?
ਬੈਠੇ ਟਾਈਮ ਪਾਸ ਹੋਈ ਜਾਂਦਾ ਇਸ ਟਾਈਮ।
ਤਕੜੀ ਹੈ ਸਿਹਤ?
ਮੈਂ ਕਿਹਾ ਮੌਜਾਂ ਹੀ।
ਇਹ ਵੀ ਕਾਰੀਗਰ ਪੂਰੇ ਤਕੜੇ ਆ, ਆਲ ਰਾਊਂਡਰ ਹੈ। ਪੈਂਚਰਾਂ ਦਾ ਕੰਮ ਤਾਂ ਕਰਦੇ ਕਰਦੇ ਆ, ਨਾਲ ਮਿਸਤਰੀ ਬੜੇ ਤਕੜੇ ਆ, ਲੋਹੇ ਦੇ ਵੀ ਤੇ ਲੱਕੜ ਦੇ ਵੀ। ਆਹ ਬੈਂਚ ਇਹਨਾਂ ਨੇ ਆਪ ਬਣਾਇਆ ਤੇ ਬੜਾ ਵਧੀਆ ਬਣਾਇਆ, ਤੇ ਵੇਂਦੇ ਵੇਂਦੇ ਇੱਕ ਅੱਧੇ ਦਿਨ ਚ ਬਣਾਤਾ। ਤੇ ਨਾਲੇ ਇਹਨਾਂ ਕੋਲ ਔਜ਼ਾਰ ਵੀ ਜਿਹੜੇ ਦੂਜੇ ਨਾਲੋਂ ਫਰਕ ਚ ਆ, ਛੋਟੇ ਆ, ਤੇ ਪਰ ਵੇਖੋ ਕਿੱਡਾ ਵਧੀਆ ਬਣਾਇਆ ਹੋਇਆ। ਕਿੰਨੇ ਦਿਨ ਲੱਗੇ ਜੀ ਇਹਨੂੰ? ਇੱਕ ਦਿਨ ਚ ਬਣਾਤਾ। ਕਿਹੜੇ ਕੰਮ ਵਾਸਤੇ ਲੈ ਕੇ ਆਣਾ ਜੀ?
ਇਹ ਪੇਸ਼ੈਂਟ ਵਾਸਤੇ ਜੀ।
ਪੇਸ਼ੈਂਟ ਵਾਸਤੇ ਆ। ਕਿੱਥੇ ਰੱਖਣਾ ਹੈ?
ਹਾਂ, ਪੇਸ਼ੈਂਟ ਇੱਥੇ ਆਪਣੇ ਗਰੇਵਾਲ ਦੀ ਢਾਣੀ ਜਾਣਾ।
ਅੱਛਾ, ਉਹਨਾਂ ਦੇ, ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਪ੍ਰਾਈਵੇਟ ਹੈ। ਬਹੁਤ ਵਧੀਆ ਬਣਾਇਆ ਜੀ, ਪੂਰਾ ਚੌੜਾ ਹੈ ਤੇ ਰੰਗ ਰੁੰਗ ਮਾਰਤਾ ਹੈ। Punjab ਦੀ ਰਾਜਨੀਤੀ ਵਿੱਚ ਤੁਹਾਨੂੰ ਪਤਾ ਹੀ ਹਲਚਲ ਹੁੰਦੀ ਰਹਿੰਦੀ ਹੈ, ਤੇ ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ। ਇੱਕ ਤਾਂ ਸੀ ਐਮ ਸਾਹਿਬ ਦੇ ਜਿਹੜੇ ਓ ਐਸ ਡੀ ਹੈ, ਤੇ ਮਤਲਬ ਉਹਨਾਂ ਨੂੰ ਹਟਾ ਦਿੱਤਾ ਗਿਆ, ਉਹਨਾਂ ਨੇ ਅਸਤੀਫਾ ਦਿੱਤਾ ਹੈ। ਓਮਕਾਰ ਸਿੰਘ ਜੀ, ਮੈਨੂੰ ਲੱਗਦਾ ਰੋੜਾ ਵਾਲੀ ਤੋਂ ਸੀਗੇ, ਆਪਣੇ ਨੇੜੇ ਪਿੰਡ ਇੱਥੇ। ਤੇ ਦੂਜਾ ਅਨਮੋਲ ਗਗਨ ਮਾਨ ਜੀ ਜਿਹੜੇ ਕੈਬਨਿਟ ਮਿਨਿਸਟਰ ਸੀਗੇ, ਉਹਨਾਂ ਨੂੰ ਵੀ ਅਹੁਦੇ ਤੋਂ ਹਟਾ ਦਿੱਤਾ ਗਿਆ। ਹੁਣ ਤਾਂ ਨਿਊਜ਼ ਦੇ ਵਿੱਚ ਇਹੀ ਖਬਰ ਆ ਰਹੀਆਂ ਵੀ ਉਹਨਾਂ ਦੀ ਕੋਠੀ ਕਿਹਨੂੰ ਮਿਲੂਗੀ ਤੇ ਜਿਹੜੇ ਮਿਨਿਸਟਰ ਹੁੰਦੇ ਆ ਉਹਨਾਂ ਨੂੰ ਕੀ ਕੀ ਸਹੂਲਤਾਂ ਹੁੰਦੀਆਂ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਹੁਣ ਗਾਂਹ ਵਾਲੇ ਇਲੈਕਸ਼ਨਾਂ 'ਚ ਵੀ ਟਾਈਮ ਥੋੜ੍ਹਾ ਹੀ ਹੈ, ਮਿੰਟ 'ਚ ਹੀ ਲੰਘ ਜਾਣਗੇ ਦੋ ਸਾਲ, ਪਤਾ ਹੀ ਨਹੀਂ ਲੱਗਣਾ। ਫਿਲਹਾਲ ਤਾਂ ਹੁਣ ਸਾਰਿਆਂ ਦਾ ਫੋਕਸ ਜਿਹੜਾ ਹੈਗਾ ਉਹ ਹੈਗਾ ਇਸ ਟਾਈਮ ਬਾਈ ਇਲੈਕਸ਼ਨਾਂ 'ਤੇ। ਤੇ ਗਿੱਦੜਬਾਹੇ ਵਾਲੀ ਸੀਟ ਤੁਹਾਨੂੰ ਪਤਾ ਸਭ ਤੋਂ ਜ਼ਿਆਦਾ ਹੌਟ ਹੈ। ਤੇ ਬਾਕੀ ਥੋੜ੍ਹੇ ਦਿਨਾਂ ਦੇ ਵਿੱਚ ਪਤਾ ਲੱਗ ਜੂ, ਇੱਕ ਵਾਰੀ ਡੇਟ ਫਿਕਸ ਕਰਨਾ ਹੈ ਫੇਰ ਫਾਇਦਾ। ਬਾਕੀ ਸਰਪੰਚ ਦੀ ਵੀ ਡੇਟ ਇਹਨੇ ਦੱਸ ਤਾਂ ਦਿੱਤੀ, ਬਾਕੀ ਉਹ ਪਤਾ ਨਹੀਂ ਕਲੀਅਰ ਹੈ ਕਿ ਨਹੀਂ ਕਲੀਅਰ, ਵੇਖੋ ਉਹਦਾ ਵੀ ਲੱਗ ਜੂ ਪਤਾ। ਬਾਕੀ ਦੋਸਤੋ ਜਿਹੜਾ ਕੱਲ੍ਹ ਵਾਲਾ ਬਲੌਗ ਆਊਗਾ ਨਾ, ਉਹ ਤੁਸੀਂ ਧਿਆਨ ਨਾਲ ਦੇਖਣਾ। ਉਸ 'ਚ ਦੋ ਟੌਪਿਕ ਹੈ। ਪਹਿਲਾ ਟੌਪਿਕ ਤਾਂ ਇਹ ਹੈ ਵੀ ਜਿਹੜੇ ਆਪਣਾ ਜਨਮ ਹੋਇਆ ਆਪਣਾ ਨੱਬੇ ਦੇ ਲਾਗੇ ਤਾਗੇ, ਉਦੋਂ ਕੀ ਕੁਛ ਹੁੰਦਾ ਸੀ, ਤੁਹਾਨੂੰ ਬਚਪਨ ਯਾਦ ਆ ਜੂ video ਵੇਖ ਕੇ। ਤੇ ਦੂਜਾ ਟੌਪਿਕ ਹੈ ਜਿਹੜਾ ਉਹ ਹਰੇਕ ਲਈ ਹੈ ਤੇ ਹਰੇਕ ਨੂੰ ਧਿਆਨ ਨਾਲ ਦੇਖਣਾ ਚਾਹੀਦਾ, ਸੁਣਨਾ ਚਾਹੀਦਾ, ਕਿਉਂਕਿ ਆਪਾਂ ਗੱਲ ਕਰਾਂਗੇ ਕੱਲ੍ਹ ਨੂੰ ਏ ਆਈ ਬਾਰੇ। ਏ ਆਈ ਕਿੱਡੀ ਖਤਰਨਾਕ ਹੋ ਸਕਦੀ ਹੈ, ਤੁਹਾਨੂੰ ਮੈਂ ਜਮਾਂ ਉਦਾਹਰਨ ਨਾਲ ਦਿਖਾਊਂਗਾ, ਤੁਸੀਂ ਹੈਰਾਨ ਹੀ ਰਹਿ ਜਾਓਗੇ ਯਾਰ ਵੀ ਬੰਦੇ ਨੂੰ ਖਤਮ ਵੀ ਕਰ ਸਕਦੀ ਜਮਾਂ ਹੀ, ਐਡੀ ਖਤਰਨਾਕ ਚੀਜ਼ ਹੁੰਦੀ ਹੈ ਏ ਆਈ। ਉਹਦੇ ਬਾਰੇ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ। Video ਨੂੰ ਤੁਸੀਂ ਧਿਆਨ ਨਾਲ ਦੇਖਣਾ, ਇਹਨੂੰ ਵੀ ਤੇ ਕੱਲ੍ਹ ਵਾਲੀ ਨੂੰ ਵੀ। ਤੇ ਬਾਕੀ ਹੁਣ ਮੈਂ ਜਾਂਦਾ ਅੱਡੇ ਤੇ, ਅੱਡੇ ਤੇ ਜਾ ਕੇ ਤੁਹਾਨੂੰ ਰੌਣਕ ਮੇਲਾ ਦਿਖਾਉਣੇ ਆ ਵੀ ਅੱਡੇ ਤੇ ਸਾਡੇ ਨਾ ਬੱਚੇ ਤੋਂ ਲੈ ਕੇ ਬਜ਼ੁਰਗ ਸਾਰੇ ਬਹਿੰਦੇ ਹੁੰਦੇ ਆ। ਅੱਜ ਕਹਿੰਦੇ ਆ ਵੀ ਅੱਡੇ ਤੇ ਕਾਫੀ ਰੌਣਕ ਮੇਲਾ ਹੈ, ਤੇ ਹੁਣ ਆਪਾਂ ਚੱਲਦੇ ਹਾਂ ਅੱਡੇ ਤੇ, ਆ ਜਾਓ ਕਰਾਂ। ਹੋਰ ਸਰਪੰਚਾ ਲਓ ਜੀ, ਸਰਪੰਚ ਸਾਹਿਬ ਵੀ ਜਾ ਰਹੇ ਆ, ਇਹ ਵੀ ਹੁਣ ਤੇਜ਼ੀ ਫੜੀ ਜਾਂਦੇ ਆ ਕਿਉਂਕਿ ਸੀਜ਼ਨ ਇਹਨਾਂ ਦਾ ਵੀ ਚੱਲਣਾ। ਵੀਹ ਪੱਚੀ ਟਰੈਕਟਰ ਹੀ ਇਹਨਾਂ ਕੋਲੇ, ਦੋ ਵੱਡੇ ਆ, ਦੋ ਗੱਠਾਂ ਵਾਲੀਆਂ ਮਸ਼ੀਨਾਂ ਵੱਡੀਆਂ। ਤੇ ਪਤਾ ਨਹੀਂ ਜੇ ਘਰੇ ਜਾਵਣਾ ਨਾ, ਤੁਹਾਨੂੰ ਐਂ ਲੱਗੂ ਯਾਰ ਜਿਵੇਂ ਕੋਈ ਮੇਲੇ ਲੱਗਿਆ ਹੁੰਦਾ ਘਰੇ, ਇੰਨੇ ਬੰਦੇ ਕੰਮ ਕਰਦੇ। ਤੁਸੀਂ ਵੇਖ ਲਓ ਵੀਹ ਪੱਚੀ ਟਰੈਕਟਰ ਹੈ ਤੇ ਮਸ਼ੀਨਾਂ ਹੈ, ਤੇ ਕਿੰਨੇ ਬੰਦੇ ਹੋਣੇ ਕੰਮ ਕਰਨ ਵਾਲੇ, ਤੇ ਧੰਨ ਆ ਬੰਦੇ ਬਈ ਇਹ। ਤੁਸੀਂ ਵੇਖ ਲਓ ਵੀ ਸੌ ਡੇਢ ਸੌ ਕਿੱਲਾ ਇਕੱਠਾ ਠੇਕੇ ਤੇ ਲੈਂਦੇ ਆ, ਬਹੁਤ ਵੱਡਾ ਦਿਲ ਹੈ ਤੇ ਮਿਹਨਤੀ ਬੰਦੇ ਆ। ਬਾਕੀ ਤੁਸੀਂ ਵੇਖ ਲਓ ਵੀ ਚਾਚਾ ਜੱਗਾ, ਚਾਚਾ ਜੱਗੇ ਨੇ ਵੀ ਮਤਲਬ ਜਵਾਨੀ ਵੇਲੇ ਬੜੀ ਮਿਹਨਤ ਕਰੀ ਹੈ, ਹੁਣ ਵੀ ਕਰਦਾ। ਉਹ ਤਾਂ ਭਾਵੇਂ ਪੰਜ ਦਸ ਮਿੰਟ ਕਿਸੇ ਕੋਲ ਖੜ੍ਹ ਜੇ ਗੱਲਾਂ ਗੁੱਲਾਂ ਕਰਨ, ਫਿਰ ਵੀ ਸਰਪੰਚ ਆ ਪਿੰਡ ਦਾ ਸਾਬਕਾ। ਤੇ ਪਰ ਐਂ ਵੀ ਚਾਚੇ ਜੱਗੇ ਦੇ ਜਵਾਕਾਂ ਨੂੰ ਮੈਂ ਨਹੀਂ ਵੇਖਿਆ, ਦੋਨੇ ਬੜੇ ਮਿਹਨਤੀ ਹੈ, ਹਮੇਸ਼ਾ ਮਤਲਬ ਕੰਮ ਹੀ ਕਰਦੇ ਮਿਲਣਗੇ। ਐ ਨਹੀਂ ਜਿਵੇਂ ਆਪਾਂ ਅੱਡੇ 'ਤੇ ਫਿਰਦੇ ਹੁੰਦੇ ਹਾਂ, ਐ ਨਹੀਂ ਖੜ੍ਹਦੇ ਖੁੜਦੇ ਉਹ। ਪੈਂਤੀ ਗਿਆਰਾਂ ਇਹ ਟਰੈਕਟਰ ਤੇ ਵੀ ਕਿਸੇ ਟਾਈਮ ਜਵਾਨੀ ਹੁੰਦੀ ਸੀ। ਤੇ ਜਿਹੜਾ ਇਹਦਾ ਭਰਾ ਵੱਡਾ ਉਨਾਹਠ ਗਿਆਰਾਂ, ਉਹਨੂੰ ਤੁਸੀਂ ਸਾਰੇ ਜਾਣਦੇ ਹੋ, ਤੇ ਜਿਹਨੂੰ ਸਿੱਧੂ ਮੂਸੇਵਾਲਾ ਸਾਹਿਬ ਨੇ ਬੜਾ ਮਸ਼ਹੂਰ ਕਰਿਆ। ਤੇ ਬਾਕੀ ਸਾਡੇ ਪਿੰਡ ਦੇ ਦੋ ਤਿੰਨ ਨੌਜਵਾਨ ਉਹ ਬੈਠੇ ਆ, ਵਾਹ। ਤੇ ਨਾਲ ਬੈਠਾ ਬਾਬਾ ਮੰਤਰੀ। ਬਾਬਾ ਮੰਤਰੀ ਤੋਂ ਕਿਸੇ ਦਿਨ ਗੱਲਾਂ ਸੁਣਾਂਗੇ, ਬਸ ਥੋੜ੍ਹੀ ਦਿੱਕਤ ਆ ਵੀ ਕਈ ਵਾਰੀ ਮਾੜੀ ਮੋਟੀ ਗਾਲ ਗੂਲ ਕੱਢ ਦਿੰਦਾ, ਉਹ ਫਿਰ video ਕੱਟ ਵਾਲੇ ਲਾਉਣੇ ਪੈਂਦੇ video 'ਚ। ਤੇ ਨਾਲ ਬੈਠਾ ਬੱਬੂ, ਵਾਹ ਜੀ ਵਾਹ, ਇਹ ਹੁੰਦਾ ਪਿੰਡਾਂ ਦਾ ਰੌਣਕ ਮੇਲਾ। ਹੋਰ ਠੀਕ ਹੈ? ਤੇ ਹੁਣ ਕਦੋਂ ਚਲਾਏਂਗਾ ਰੇਹੜੀ ਫੁੱਲਾਂ ਵਾਲੀ?
ਬਸ ਠੀਕ ਹੋ ਜਾਂਦਾ, ਐਕਸੀਡੈਂਟ ਹੋ ਗਿਆ ਸੀ ਥੋੜ੍ਹਾ ਜਿਹਾ।
ਅੱਛਾ, ਕਿਵੇਂ ਆਏ, ਕਿਵੇਂ ਹੋ ਗਿਆ ਸੀ?
ਉਹ ਮੈਂ ਫੁੱਲੇ ਬਣਾਈ ਜਾਂਦਾ ਸੀਗਾ ਤੋ ਕਿਸੇ ਨੇ ਖੜੇ 'ਚ ਠੋਕਿਆ ਮੇਰੇ 'ਚ, ਖੜੇ 'ਚ ਹੀ ਮਾਰਤਾ ਚੰਨੂ ਪਿੰਡ।
ਹਾਂ, ਅੱਛਾ, ਖੜੇ 'ਚ ਹੀ ਮਾਰਿਆ। ਜਾ ਯਾਰ, ਫਿਰ ਤਾਂ ਉੱਠ ਤੇ ਬੈਠੇ ਨੂੰ ਕੁੱਤਾ ਵੱਢਣ ਵਾਲੀ ਗੱਲ ਹੋ ਗਈ ਹਨਾ।
ਹਾਂ, ਐਂ ਐਂ ਹੋ ਗਿਆ।
ਤੇ ਕੋਈ ਟੁੱਟ ਟੁੱਟ ਗਿਆ ਸੀ?
ਹਾਂ, ਇੱਕ ਤਾਂ ਪੈਰ ਪਾਟ ਗਿਆ, ਇੱਕ ਆਹ, ਹਾਂ, ਇੱਕ ਆਹ ਟੁੱਟ ਗਿਆ, ਇੱਕ ਆਹ ਟੁੱਟ ਗਿਆ।
ਪਾਟ ਗਿਆ ਸੀ, ਹਾਂ। ਰਾੜ ਰੂੜ ਤਾਂ ਨਹੀਂ ਪਈ?
ਨਾ ਨਾ, ਰਾੜ ਰੂੜ ਨਹੀਂ ਪਈ।
ਪਲਾਸਟਰ ਬੰਨਣਾ ਪਿਆ। ਕਿੰਨੇ ਚਿਰ ਹੋ ਗਿਆ ਵਿਹਲੇ ਬੈਠੇ ਨੂੰ?
ਹਾਂ, ਪਲਸਤਰ ਪੰਜ ਮਹੀਨੇ ਹੋ ਗਏ।
ਤੇ ਆ ਮਿਲਖਾ ਆ ਗਿਆ। ਹੋਰ ਮਿਲਖੇ?
ਵਧੀਆ ਵਧੀਆ।
ਮਿਲਖੇ ਦੀ ਯਾਰ ਗੱਲ ਯਾਦ ਆ ਜਾਂਦੀ ਮਿਲਖੇ ਨੂੰ ਵੇਖ ਕੇ। ਇੱਕ ਵਾਰੀ ਇਹ ਵਿਆਹ ਤੇ ਆਂਦੇ ਸੀ ਕਿਤੇ, ਇਹਨਾਂ ਕੋਲ ਕਾਰ ਸੀ ਮੈਨੂੰ ਲੱਗਦਾ ਮਰੂਤੀ ਬੜੀ ਤੇਜ਼, ਤੇ ਮਿਲਖੇ ਨੇ ਦਿਮਾਗ 'ਚ ਪਤਾ ਨਹੀਂ ਕੀ ਇਹਨੇ ਤੁਰਿਆਂ ਦੀ ਬਾਰੀ ਖੋਲਤੀ ਹਨਾ। ਕਿਉਂ ਖੋਲੀ ਸੀ ਤੂੰ?
ਬਾਰੀ ਨਹੀਂ, ਗੱਲਾਂ ਬਣਾਉਂਦੇ ਲੋਕ।
ਅੱਛਾ ਯਾਰ, ਮੈਨੂੰ ਸੁਣਿਆ ਬਾਰੀ ਖੋਲਤੀ, ਕਿ ਗੱਲਾਂ ਹੀ ਆ, ਅਫਵਾਹ ਉੱਡ ਰਹੀਆਂ ਤੇਰੇ ਬਾਰੇ।
ਗੱਲਾਂ ਹੀ ਗੱਲਾਂ ਹੀ ਬਣਾਉਂਦੇ, ਗੱਲਾਂ ਹੀ।
ਮਿਲਖੇ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਬਹੁਤ ਗਲਤ ਗੱਲ ਹੈ, ਕਹਣੀ ਮਿਲਖੇ?
ਹੂੰ। ਇਹ ਧੱਕਾ ਆਪਣੇ ਦਾ ਜ਼ਰੂਰ ਹੈ।
ਹਾਂ, ਨਹੀਂ ਨਹੀਂ ਸਹੀ ਗੱਲ ਹੈ। ਮਿਲਖਾ ਵੀ ਕਿਸ ਟਾਈਮ ਜਵਾਨੀ ਵੇਲੇ ਕਬੱਡੀ ਦਾ ਖਿਡਾਰੀ ਰਿਹਾ।
ਹੂੰ।
ਭਰਾ ਜਿਹੜਾ ਭੂਰਾ ਬਰਾਊਨ ਸਿੰਘ, ਉਹਨੂੰ ਤੁਸੀਂ ਜਾਣਦੇ ਹੋ, ਉਹ ਵੀ ਬੜਾ ਤਕੜਾ ਖਿਡਾਰੀ ਰਿਹਾ। ਤੇ ਇਹਦਾ ਭਰਾ ਰੂਪਾ, ਉਹ ਵੀ ਵਧੀਆ ਖਿਡਾਰੀ ਰਿਹਾ। ਰੂਪਾ ਮੈਨੂੰ ਯਾਦ ਹੈ ਇੱਕ ਵਾਰੀ ਔਲਖਾਨੇ ਮੈਚ ਸੀ ਭਰਾਵਾ, ਬੜਾ ਫਿੱਟ ਹੁੰਦਾ ਸੀਗਾ। ਤੇ ਬਸ ਨਾ ਕਈਆਂ ਬੰਦਿਆਂ ਨੂੰ ਚਾਅ ਹੁੰਦਾ, ਲੱਪੜ ਲੱਪੜ ਮਾਰਨ ਦੇ ਚੱਕਰ 'ਚ ਹੀ ਇਹ ਡੇਢ ਨੰਬਰ ਦੀ ਰੇਡ ਸੀ ਉਹਨਾਂ ਨੂੰ ਦੇਤੀ, ਤੇ ਅੱਧੇ ਨੰਬਰ ਤੇ ਸਾਡਾ ਪਿੰਡ ਆਦਰੀਆਂ ਹਾਰ ਗਿਆ। ਤੇ ਉਦੋਂ ਬਾਅਦ ਜਿਹੜਾ ਰੂਪੇ ਨੂੰ ਗਾਲਾਂ ਕੱਢੀਆਂ, ਓਏ ਹੋਏ ਹੋਏ, ਰਹੇ ਰੱਬ ਦਾ ਨਾਮ। ਆਹ ਦੇਖੋ ਸੇਲ, ਸੇਲ ਪੰਜਾਹ ਰੁਪਏ ਵਾਲੀ ਸੇਲ ਆ ਗਈ ਜੀ ਉਹਦੇ ਨਾਲ ਹੀ। ਇਸ ਕਾਰ ਤੇ ਵੀ ਦੋਸਤੋ ਬੜੀ ਜਵਾਨੀ ਰਹੀ ਹੈ, ਬੜੀ ਵਧੀਆ ਕਾਰ ਮੰਨੀ ਜਾਂਦੀ ਸੀ ਆਪਦੇ ਸਮੇਂ ਵਾਸਤੇ। ਤੁਸੀਂ ਵੇਖ ਲਓ ਕੰਪਨੀ ਵਾਲੇ ਕਿਹੋ ਜਿਹੇ ਹੁੰਦੇ ਆ, ਇਹਨਾਂ ਨੇ ਇਹ ਕਾਰ ਨੂੰ ਮਤਲਬ ਇਹਦੀ ਸ਼ਕਲ ਵਿਗਾੜਤੀ ਆਪਦੀ ਸਵਿਫਟ ਵੇਚਣ ਮਾਰਿਆਂ ਨੇ। ਉਦੋਂ ਸਵਿਫਟ ਰੋਕ ਲੈਣ ਲੱਗ ਗਏ ਤੇ ਇਹ ਕਾਰ ਦੀ ਫਿਰ ਜੀ ਸ਼ਕਲ ਹੀ ਵਿਗਾੜਤੀ, ਲੋਕਾਂ ਨੇ ਲਈ ਨਹੀਂ। ਪਰ ਇਹ ਕਾਰ ਭਾਲੀ ਨਹੀਂ ਸੀ ਆਉਂਦੀ ਸੀ, ਜਿਹੜੀ ਡੀਜ਼ਲ ਵਾਲੀ ਹੁੰਦੀ ਸੀ। ਬੜੀ ਵਧੀਆ ਕਾਰ ਸੀ, ਸੋਹਣੀ ਵੀ ਸੀਗੀ ਤੇ ਊਂ ਵੀ ਘੈਂਟ ਸੀ, ਦਬਦੀ ਦੁਬਦੀ ਵੀ ਨਹੀਂ ਸੀ, ਵਧੀਆ ਸੀ ਕੁੱਲ ਮਿਲਾ ਕੇ। ਤੇ ਮੈਂ ਫੋਟੋ ਦੇਖੀ ਹੈ ਇਹ ਤੇ ਸਟੀਮ, ਸਟੀਮ ਵੀ ਬੜੀ ਘੈਂਟ ਹੁੰਦੀ ਸੀ, ਸਲਮਾਨ ਖਾਨ ਕੋਲੇ ਵੀ ਹੁੰਦੀ ਸੀ ਇਹ।
ਕਿਸੇ ਟਾਈਮ ਬਹੁਤ ਵਧੀਆ ਕਾਰ ਸੀ ਜਿੰਨ, ਇਹ 'ਚ ਕਾਲਾ ਰੰਗ, ਹੋਏ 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 ਕਿਆ ਬਾਤਾਂ। ਪਤਾ ਨਹੀਂ ਕਿੰਨੇ ਜ਼ਮਾਨੇ ਦੀ ਭੁੱਲ ਗਿਆ, ਪਤਾ ਨਹੀਂ ਤਿੰਨ 'ਚ ਹੋਈ ਹੈ, ਪਰ ਬੜੀ ਵਧੀਆ ਗੱਡੀ ਸੀ ਇਹ, ਬਹੁਤ ਵਧੀਆ ਜਿੰਨੇ ਵੀ ਕਹਿ ਦਈਏ। ਸਤਿ ਸ਼੍ਰੀ ਅਕਾਲ ਜੀ, ਤਕੜੀ ਸਿਹਤ? ਆ ਜਾਓ ਵੀ ਜਿਹਨੇ ਗੋਲ ਗੱਪੇ ਤੇ ਕੁਲਚੇ ਖਾਣੇ ਆ, ਕਹਣੀ ਜਿਸ ਕਰਨੇ ਤਾਜੇ ਤਾਜੇ। ਇਸ ਕਰਨਾ ਵੀ ਸਾਡੇ ਪਿੰਡ ਦਾ ਨਾ ਜਿਹੜੇ ਗੋਲ ਗੱਪੇ ਬਣਾਉਂਦਾ ਹੈ, ਓਏ ਹੋਏ ਹੋਏ। ਅੱਗੇ ਨਾ ਲੰਬੀ ਦੇ ਗੋਲ ਗੱਪੇ ਬੜੇ ਮਸ਼ਹੂਰ ਹੁੰਦੇ ਸੀ। ਤੁਹਾਡੇ ਮੂੰਹ 'ਚ ਪਾਣੀ ਆਉਣ ਲੱਗ ਜੂ ਦੇਖ ਕੇ ਪਾਣੀ, ਕਹਿਣੀ ਐਡਾ ਵਧੀਆ ਪਾਣੀ, ਮਿੱਠਾ ਕਰਾਰਾ। ਤੇ ਵਾਕਈ ਵੀ ਐਵੇਂ ਕਹਿ ਦਈਏ ਸਾਡੇ ਪਿੰਡ ਦੇ ਹਿਸਾਬ ਨਾਲ ਐਡੀ ਵਧੀਆ ਸਹੂਲਤਾਂ ਨਾਲ ਗੱਲਾਂ ਹੀ ਛੱਡ ਦਿਓ। ਤੇ ਬਹੁਤ ਥਾਵਾਂ ਨਾਲੋਂ ਘੈਂਟ ਕੁਲ ਆਪਣੇ ਕੁਲਚੇ ਵੀ ਘੈਂਟ ਹੁੰਦੇ ਆ, ਗੋਲ ਗੱਪੇ ਵੀ ਘੈਂਟ ਹੁੰਦੇ ਆ। ਜੇ ਕੋਈ ਸਾਡੇ ਪਿੰਡ ਵਿੱਚ ਲੰਘਦਾ ਨਾ, ਇੱਕ ਵਾਰੀ ਖਾ ਕੇ ਵੇਖਿਓ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ। ਕਹਿਣੀ ਇਸ ਕਰਨੇ ਬਹੁਤ ਸਾਫ ਸੁਥਰਾ, ਕੋਈ ਮੱਖੀ ਨਹੀਂ, ਵੇਖ ਲਓ ਤੁਸੀਂ, ਵਧੀਆ ਚਾਦਰ ਨਾਲ ਢੱਕਿਆ ਹੋਇਆ ਕੰਮ ਆ। ਤੇ ਬਾਕੀ ਪ੍ਰਮਾਤਮਾ ਦੀ ਕਿਰਪਾ ਨਾਲ ਕੰਮ ਵੀ ਵਧੀਆ ਚੱਲ ਪਿਆ। ਵਾਹ ਜੀ ਵਾਹ, ਸਿੱਧੂ ਮੂਸੇਵਾਲਾ ਕਿੱਧਰ ਜਾਇਆ?
ਗੁਰਦੁਆਰੇ
ਤੈਨੂੰ ਆਖਿਆ ਖੇਡਿਆ ਕਰ
ਗਿਆ ਸੀ, ਉਹਨੇ ਕੋਈ ਨਹੀਂ ਆਇਆ।
ਤੇ ਤੂੰ ਇਕੱਲਾ ਖੇਡ ਲੈਂਦਾ। ਗਏ ਆ ਜਵਾਕ ਯਾਰ, ਮੈਂ ਆਪ ਦੇਖੇ ਆ।
ਗਏ ਤਾਂ ਇਹ ਦੋ ਦਿਨ ਹੀ।
ਤੇ ਤੁਹਾਡੇ ਵਾਲਾ ਕਿੱਧਰ ਗਿਆ?
ਸਾਡਾ ਪਤਾ ਨੀ ਕਿੱਥੇ ਗਏ, ਖੇਡਣ ਗਏ, ਖੇਡਣ ਗਏ।
ਕੋਚ ਤੇਰਾ ਭਰਾ ਵੱਡਾ। ਵਾਹ ਬਈ ਵਾਹ। ਤੇ ਡੈਡੀ ਕਿੱਥੇ ਹੋਏ? ਭੱਜ ਗਿਆ ਇਹ ਡੈਡੀ, ਭੱਜ ਗਿਆ। ਕਿੱਥੇ ਹੈ?
ਮੈਂ ਕੱਲ੍ਹ ਨੂੰ ਨਾ ਜੀਪ ਦੇ ਅੱਗੇ ਤੇ ਤਾਂ ਬੰਨਾ ਸੀ ਕੱਲ੍ਹ ਨੂੰ।
ਹਾਂਜੀ, ਕੱਲ ਨੂੰ ਕੀ ਕਰਦਾ ਸੀਗਾ?
ਹਾਂ, ਕੱਲ੍ਹ ਨੂੰ ਬੰਨੀ ਆਣਾ ਸੀ ਪਾਪਾ ਨਾਲ ਅਸੀਂ ਜੀਪ ਦੇ ਅੱਗੇ।
ਅੱਛਾ, ਪਾਪਾ ਕਿੱਥੇ ਆਉਣਾ?
ਹਾਂ,
ਪਾਪਾ ਕਿੱਥੇ ਹੈ? ਹਾਂਜੀ, ਡਿਊਟੀ ਗਏ ਹੈ।
ਦੋ ਤੀ ਗਏ।
ਕਦੋਂ ਆਉਣਗੇ?
ਤਿੰਨ ਵਜੇ।
ਤਿੰਨ ਵਜੇ। ਚੱਲ ਬਾਏ ਫਿਰ। ਪ੍ਰਭ ਕਿੱਥੇ ਹੈ?
ਪਈ ਜਾਂਦੀ ਹੈ।
ਪੜ੍ਹੀ ਜਾਂਦੀ ਹੈ। ਤੇ ਸਿਦਕ
ਸੇਕਦਾ ਨਾ ਜਾਂਦਾ।
ਅੱਛਾ ਨਹਾਈ ਜਾਂਦਾ?
ਹੂੰ।
ਓਕੇ, ਪੜ੍ਹੀ ਜਾਂਦਾ ਵੀ।
ਨਹੀਂ ਪਈ ਜਾਂਦਾ ਉਹ ਵੀ, ਉਹ ਵੀ ਪਈ ਜਾਂਦਾ।
ਓਕੇ ਬਾਏ ਫਿਰ। ਇਹ ਆ ਦੋਸਤੋ ਸਾਡੇ ਪਿੰਡ ਦੀ ਛੋਟੀ ਛੱਪੜੀ, ਪਰਲੇ ਪਾਸੇ ਵੱਡਾ ਛੱਪੜ। ਵੈਸੇ ਤਾਂ ਸਾਰੀ ਤੁਹਾਡੇ ਸਾਹਮਣੇ ਭਰੀ ਪਈ ਇਹਦੇ ਨਾਲ ਸਰਾਇਆਂ ਨਾਲ, ਇੰਨਾ ਕੁ ਪਾਣੀ ਦੀਂਦਾ ਵੀ ਦੀ ਵੇਖ ਲਓ। ਪਰ ਕਿਸੇ ਟਾਈਮ ਨਾ ਇਹ ਪੂਰੀ ਸਹੀ ਹੁੰਦੀ ਸੀ ਮੇਰੀ ਸੁਰਤ ਦੇ ਵਿੱਚ ਵਿੱਚ। ਤੇ ਇਸ ਵੇਲੇ ਮਤਲਬ ਸ਼ਾਮ ਜੇ ਨੂੰ ਚਾਰ ਪੰਜ ਵਜੇ ਤੇ ਪੂਰਾ ਰੌਣਕ ਮੇਲਾ ਹੁੰਦਾ ਸੀ ਛੱਪੜਾਂ ਤੇ। ਜਿਹੜੇ ਘਰਾਂ ਦੇ ਕੰਮ ਆ ਉਹ ਉਹਦੇ ਪਸ਼ੂ ਲੈ ਕੇ ਆਉਂਦੇ ਤੇ ਪਾਣੀ ਇੰਨਾ ਸਾਫ਼ ਹੁੰਦਾ ਸੀ ਨਾ ਵੀ ਮਤਲਬ ਅਸੀਂ ਨਹਾ ਲੈਂਦੇ ਸੀ ਵਿੱਚ। ਹੁਣ ਇਹਦੇ ਵਿੱਚ ਖੂਹ ਵੀ ਉਹ ਤਾਂ ਦਿਖਣੋਂ ਹੀ ਹਟ ਗਿਆ, ਸਾਰਾ ਸਰਾਣਿਆਂ ਨੇ ਘੋਲਿਆ। ਪਰ ਇਹਦਾ ਹੱਲ ਵੀ ਕੋਈ ਨਹੀਂ, ਇਹ ਤਾਂ ਹੋ ਹੀ ਜਾਂਦਾ, ਇਹਦਾ ਪਤਾ ਨਹੀਂ ਕੀ ਹੱਲ ਹੋਊਗਾ ਹੁਣ। ਬਾਕੀ ਇਹ 'ਚ ਜਿਹੜਾ ਗੰਦਾ ਪਾਣੀ ਪੈਣ ਲੱਗ ਗਿਆ, ਸ਼ਾਇਦ ਉਹਦੇ ਨਾਲ ਵੀ ਹੋ ਸਕਦਾ ਹੋ ਗਿਆ ਹੋਵੇ।
ਬਾਕੀ ਹੁਣ ਕਈ ਪਿੰਡਾਂ ਵਿੱਚ ਕੇਲੀਆਂ ਸਿੱਟ ਦਿੰਦੇ, ਉਹ ਲੱਗਦੀਆਂ ਤਾਂ ਸੋਹਣੀਆਂ, ਤੇ ਬਸ ਉਹ ਵੀ ਆਏ ਆ ਜਿਵੇਂ ਆਹ ਸਾਰ ਉੱਘਰ ਕੇ ਉਹ ਕੇਲੀਆਂ ਉੱਘਰ ਜਾਂਦੀਆਂ, ਪੂਰਾ ਭਰ ਜਾਂਦਾ। ਤੇ ਪਰ ਉਹ ਪੁਰਾਣਾ ਸਮਾਂ ਬੜਾ ਵਧੀਆ ਸਮਾਂ ਹੁੰਦਾ ਸੀ, ਅਸੀਂ ਆਪ ਨਹਾਉਂਦੇ ਰਹੇ ਹਾਂ, ਵੇਖ ਲਓ ਤੁਸੀਂ। ਵਧੀਆ ਪਾਣੀ ਹੁੰਦਾ ਸੀ ਪੂਰਾ, ਐ ਨਹੀਂ ਕੋਈ ਗੰਦਾ ਗੁੰਦਾ, ਜਮਾਂ ਜਿਵੇਂ ਹੁੰਦਾ ਆਮ ਨਹਿਰ ਦਾ ਪਾਣੀ ਹੁੰਦਾ ਹੀ ਹੁੰਦਾ ਸੀ ਵੇਖਣ ਨੂੰ, ਗੰਦਾ ਗੁੰਦਾ ਨਹੀਂ ਹੁੰਦਾ ਸੀਗਾ। ਸਾਰੇ ਪਿੰਡਾਂ 'ਚ ਹੁਣ ਤਾਂ ਮੈਨੂੰ ਲੱਗਦਾ ਛੱਪੜ ਛੱਪੜ ਭਰ ਗਏ। ਮੇਰੇ ਨਾਨਕੇ ਭੀਟੀ ਵਾਲੇ, ਉੱਥੇ ਵੀ ਕੇਲੀਆਂ ਹੀ ਉਗਰੀਆਂ, ਤੇ ਐਂ ਹੋਇਆ ਪਿਆ ਪਿੰਡਾਂ ਦਾ ਸਿਸਟਮ। ਚਲੋ, ਤੇ ਆਹ ਸਾਡੇ ਪਿੰਡ ਦੇ ਖੇਤ ਆ ਗਏ। ਉਹ ਮਾਨ ਸਾਹਿਬ ਦੀ ਢਾਣੀ ਪਿੰਡ ਦੀ ਫਿਰਨੀ ਤੇ। ਤੇ ਮਾਨ ਸਾਹਿਬ ਟਾਈਮ ਨਹੀਂ ਦੇ ਰਹੇ ਤੁਸੀਂ, ਹੁਣ ਤਾਂ ਟਾਈਮ ਕੱਢ ਲਓ, ਬਹੁਤ ਚਿਰ ਹੋ ਗਿਆ। ਉਦੋਂ ਤਾਂ ਇਲੈਕਸ਼ਨ ਲੰਘ ਜੂ ਗਿੱਦੜਬਾਹੇ ਵਾਲਾ, ਤੇ ਉਸੇ ਬਾਬਤ ਤੁਹਾਡੇ ਨਾਲ ਮੈਂ ਇੰਟਰਵਿਊ ਕਰਨੀ ਹੈ, ਤੇ ਕੱਢੋ ਟਾਈਮ। ਹੁਣ ਤੁਸੀਂ ਆਉਣਾ ਕਦੋਂ ਹੈ, ਮੈਸੇਜ ਕਰਕੇ ਮੈਨੂੰ ਦੱਸੋ, ਤੇ ਫਿਰ ਆਪਾਂ ਕਿਸੇ ਦਿਨ ਕੋਈ ਦੋ ਘੰਟੇ ਵੀਡੀਓ ਤੇ ਲੱਗੇ। ਤੇ ਨਾਲੇ ਤੁਸੀਂ ਇੱਕ ਵਧੀਆ ਬੁਲਾਰੇ ਹੋ, ਆਉਣ ਵਾਲੇ ਲੀਡਰ ਹੋ, ਭਵਿੱਖ ਹੋ Punjab ਦਾ, ਤੇ ਮੈਨੂੰ ਤੁਹਾਡੇ ਤੇ ਮਾਣ ਹੈ, ਤਾਂ ਕਰਕੇ ਟਾਈਮ ਦਿੱਤਾ ਜਾਵੇ ਮੈਨੂੰ। ਓਕੇ ਮਾਨ ਸਾਹਿਬ, ਤੇ ਮੈਨੂੰ ਇੰਤਜ਼ਾਰ ਰਹੂਗਾ ਤੁਹਾਡੇ ਮੈਸੇਜ ਦਾ। ਓਕੇ ਦੋਸਤੋ, ਹੁਣ ਕੱਲ੍ਹ ਨੂੰ ਮਿਲਾਂਗੇ। ਤੁਸੀਂ ਕਰੋ ਵੀਡੀਓ ਨੂੰ Enjoy ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖਣ, ਚੜ੍ਹਦੀ ਕਲਾ 'ਚ ਰੱਖਣ। ਓਕੇ ਦੋਸਤੋ, ਬਾਏ ਬਾਏ, ਟਾਟਾ।